ਕੈਨੇਡਾ ਨੇ ਤੁਹਾਨੂੰ ਛੱਡਿਆ ਜਾਂ ਤੁਸੀਂ ਕੈਨੇਡਾ ਛੱਡ ਕੇ ਚੱਲੇ ਹੋ?
ਸਕਿੱਲ ਟ੍ਰੇਡ ਦੇ ਵਿੱਚ ਜੌਬ ਕੀਤੀ ਆ।
ਹੂੰ।
ਮੇਰਾ ਬਹੱਤਰ ਦੋ ਸੌ ਪੰਜ ਨੌਕ ਕੋਡ ਸੀਗਾ।
ਹੁਣ ਇੰਡੀਆ ਦੀ ਟਿਕਟ ਕਰਾ ਲਈ ਫਿਰ?
ਮੇਰਾ ਫਾਈਲ ਲਾਉਂਦੀ ਲਾਉਂਦੀ ਚ ਮੇਰਾ ਆਇਲਸ ਐਕਸਪਾਇਰ ਹੋ ਗਿਆ, ਫਿਰ ਮੈਂ ਆਇਲਸ ਦੁਬਾਰਾ ਕੀਤਾ, ਵਿਜ਼ਟਰ ਰੈਕੋਰਡ ਲਾਇਆ।
ਹਾਂ।
ਹੁਣ ਮੈਂ ਕਿੰਨੇ ਕੁ ਪੈਸੇ ਪੂੰਜੀ ਆਵਾਂ ਉੱਧਰ।
ਹਾਂ
ਜਦੋਂ ਬੰਦਾ ਚਲੇ ਜਾਂਦਾ, ਕਦੇ ਨਾ ਕਦੇ ਤਾਂ ਬੰਦੇ ਤੋਂ ਜਿਹਨੇ ਪੰਜ ਸਾਲ ਆਏ ਹੁਣ ਜੀ ਕਰਦਾ ਆਉਣ ਨੂੰ ਵੀ ਚੱਲ ਵੀ ਹਾਂ ਵੀ ਦੇਖ ਆਈਏ।
ਹਾਂ। ਗੱਲ ਬਹੁਤ ਸਾਰੇ ਬੰਦੇ ਇੱਥੇ ਜਾਂ ਤਾਂ ਰਿਫਿਊਜੀ ਲਾ ਰਹੇ ਨੇ ਜਾਂ ਫਿਰ ਉਹ ਜਿਹੜਾ ਯੂ ਐਸ ਏ ਜਿਹੜਾ ਬਾਰਡਰ ਟੱਪ ਰਹੇ Canada to U S A, ਤੁਸੀਂ ਉਹ ਚੀਜ਼ ਨਹੀਂ ਸੋਚੀ ਫਿਰ?
ਹੂੰ ਹੂੰ ਅੱਛਾ ਜੀ।
ਬਾਈ ਹੁਣ ਤੂੰ ਸਾਰਾ ਕੁਝ ਸਟਰਗਲ ਕੀਤੀ ਆ ਹਨਾ, ਚਲੋ ਸਟੱਡੀ ਕੀਤੀ, ਵਰਕ ਕੀਤਾ, ਸਕਿੱਲ 'ਚ ਕੀਤਾ ਹਨਾ, ਸਾਰਾ ਕੁਝ ਸਿਸਟਮ ਸੈੱਟ ਆ ਹਨਾ।
ਹੂੰ
ਸਾਡੇ ਉੱਧਰੋਂ ਭਰਾ ਜਿਹੜੇ ਆਉਣੇ ਵਾਲੇ ਆ, ਕਮੀ ਕਿੱਥੇ ਰਹਿ ਗਈ ਵੀ ਜਿਹੜਾ ਤੂੰ ਇਹ ਚੀਜ਼ਾਂ ਜਾਂ ਪੀ ਆਰ ਨਹੀਂ ਪ੍ਰਾਪਤ ਕਰ ਸਕਿਆ ਜਾਂ ਇੱਥੇ ਰਹਿਣ ਲਈ ਐਲੀਜੀਬਲ ਨਹੀਂ ਹੋ ਸਕਿਆ? ਹੂੰ।
ਇੱਥੇ ਟਿਮ ਹੋਟਨ ਆ, ਇੱਥੇ ਇੱਥੇ ਆਈਫੋਨ ਮਿਲ ਜਾਂਦੇ ਨੇ, ਇੱਕ ਖਿਡੌਣੇ ਮਿਲੇ ਹੋਏ ਨੇ ਗੱਡੀਆਂ ਸਭ ਨੂੰ ਇੱਥੇ ਸਰਕਾਰ ਲੋਨਾਂ ਤੇ ਚੱਕ ਕੇ ਦੇ ਦਿੰਦੀ ਆ।
ਹਾਂ ਹਾਂ ਹਾਂ
ਤੇ ਕਹਿੰਦੇ ਨਹੀਂ ਹੁੰਦੇ ਵੀ ਧੱਕੇ ਖਾ ਕੇ ਅੱਗ ਲਾਉਂਦੀ ਆ ਬੰਦੇ ਨੂੰ, ਉਹ ਹਿਸਾਬ ਮੇਰੇ ਨਾਲ ਹੋ ਗਿਆ।
ਹਾਂ ਹੂੰ ਹੂੰ
ਜ਼ਿੰਦਗੀ ਦੇ ਵਿੱਚ ਡਿਪਰੈਸ਼ਨ ਬਹੁਤ ਹੈ ਇੱਥੇ।
ਹਾਂ
ਹਾਂ, ਨਾ ਇੱਥੇ ਕੋਈ ਕਿਸੇ ਨੂੰ ਬੁਲਾਉਂਦਾ, ਨਾ ਕੋਈ ਪੁੱਛਦਾ, ਪਰ ਡਿਸੀਜਨ ਤਾਂ ਦਵੋ ਨਾ ਬੰਦੇ ਨੂੰ।
ਅੱਛਾ। ਹੂੰ ਹੂੰ
ਬੰਦੇ ਨੂੰ ਲਮਕਾਇਆ ਕਾਹਤੋਂ ਪਿਆ ਸੀਗਾ? ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਪਝੱਤਰਾਂ ਦੇ ਇਹਨਾਂ ਨੇ ਡਰਾ ਕੱਢਿਆ, ਉਹ ਤਾਂ ਲੋਕਾਂ ਨੂੰ ਐਂ ਲੱਗਦਾ ਸੀਗਾ ਵੀ ਉਹੀ ਪੱਕੇ ਕਰ ਦੂਗਾ ਕੈਨੇਡਾ।
ਹਾਂ ਹਾਂ। ਅੱਛਾ, ਸਤਿ ਸ਼੍ਰੀ ਅਕਾਲ ਜੀ।
ਤੇ
ਤੁਹਾਡੇ ਨਾਲ ਬਰੈਂਪਟਨ ਤੋਂ ਵੀਡੀਓ ਸਾਂਝੀ ਕਰਨ ਲੱਗਿਆ, ਮੇਰੇ ਨਾਲ ਮਨਦੀਪ ਵੀਰ ਖੜਾ। ਬਾਈ ਮੈਨੂੰ ਰਾਤ ਮਿਲਿਆ ਸੀ ਟਿਮ ਹੋਟਨ ਤੇ, ਕਹਿੰਦਾ ਵੀ ਮੈਂ ਤੁਹਾਡੇ ਨਾਲ ਇੱਕ ਵੀਡੀਓ ਪਾਉਣੀ ਆ ਵੀਰੇ ਹਨਾ, ਤੇ ਮੈਂ ਕਿਹਾ ਬਾਈ ਜੀ ਜ਼ਰੂਰ ਆਪਾਂ ਗੱਲਬਾਤ ਕਰਦੇ ਹਾਂ। ਅੱਜ ਬਾਈ ਨਾਲ ਉਹਨਾਂ ਨਾਲ ਗੱਲ ਕਰਨ ਨੂੰ ਅਸੀਂ ਆਏ ਆ। ਮਨਦੀਪ ਬਾਈ ਨੂੰ ਕੁਐਸਚਨ ਇਹ ਪੁੱਛਦਾ ਵੀ ਤੁਸੀਂ ਕੈਨੇਡਾ ਛੱਡ ਕੇ ਚੱਲੇ ਹੋ, ਕੈਨੇਡਾ ਨੇ ਤੁਹਾਨੂੰ ਛੱਡਿਆ ਜਾਂ ਤੁਸੀਂ ਕੈਨੇਡਾ ਛੱਡ ਕੇ ਚੱਲੇ ਹੋ?
ਮੈਨੂੰ ਕੈਨੇਡਾ ਨੇ ਛੱਡਿਆ ਜੀ।
ਅੱਛਾ, ਹੁਣ ਆਪਾਂ ਮੈਂ ਤੁਹਾਡੇ ਨਾਲ ਗੱਲ ਕਰਾਂ ਵੀ ਹੋਇਆ ਕੀ ਇਹੋ ਜਿਹਾ ਤੁਸੀਂ ਜਿਹੜਾ ਤੁਹਾਨੂੰ ਕੈਨੇਡਾ ਨੇ ਛੱਡਤਾ ਜਾਂ ਤੁਸੀਂ ਇੰਡੀਆ ਵਾਪਸ ਚੱਲੇ ਹੋ ਹਨਾ, ਕੀ ਹੋਇਆ ਮੈਨੂੰ ਪੂਰੀ ਹਿਸਟਰੀ ਦੱਸੋ ਆਪਣੀ।
ਹਾਂਜੀ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਐਜ਼ ਏ ਸਟੱਡੀ ਵੀਜ਼ੇ ਤੇ ਆਇਆ ਇੱਥੇ।
ਠੀਕ ਹੈ।
ਮੈਂ ਇੱਥੇ ਦੋ ਸਾਲ ਪੜ੍ਹਾਈ ਕੀਤੀ, ਤਿੰਨ ਸਾਲਾਂ ਦਾ ਮੈਨੂੰ ਵਰਕ ਪਰਮਿਟ ਮਿਲਿਆ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਦਾ as a Bell technician, telecommunication technician, Bell company ਦੇ ਵਿੱਚ ਮੈਂ ਕੰਮ ਕੀਤਾ, ਸਾਲ ਮੈਂ ਐਕਸਪੀਰੀਅੰਸ ਪੂਰਾ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਸਾ ਸਾਲ ਮੇਰਾ ਅੰਟਾਰੀਓ ਓ I N P ਤੋਂ ਇਨਵੀਟੇਸ਼ਨ ਨਹੀਂ ਆਇਆ।
ਅੱਛਾ।
ਫਿਰ ਉਸ ਤੋਂ ਬਾਅਦ ਮੇਰਾ ਦੋ ਹਜ਼ਾਰ ਚੌਵੀ ਫਰਵਰੀ ਦੇ ਵਿੱਚ ਮੈਨੂੰ ਇਨਵੀਟੇਸ਼ਨ ਆਇਆ, ਫਿਰ ਮੈਂ ਫਾਈਲ ਲਾਈ।
ਹੂੰ ਹੂੰ ਹੂੰ
ਹੁਣ ਮੈਨੂੰ ਸਾਲ ਹੋ ਗਿਆ ਤਾਂ ਹਜੇ ਤੱਕ ਮੇਰਾ ਕੋਈ ਰਿਜ਼ਲਟ ਨਹੀਂ ਦੇ ਰਹੇ ਹੈਗੇ।
ਹੂੰ
ਮੇਰੇ ਨਾਲ ਹੋਰ ਵੀ ਬੱਚੇ ਕਾਫੀ ਨੇ, ਪਰ ਕਈ ਸੇਮ ਜਗ੍ਹਾ 'ਤੇ ਕੰਮ ਕਰਦੇ ਕਰਦੇ ਉਹ ਉਹ ਪੀ ਆਰ ਵੀ ਹੋ ਗਏ ਤੇ ਅਸੀਂ ਕਈ ਰੋਲ ਰਹੇ।
ਹੂੰ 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 ਬਾਈ ਤੁਸੀਂ ਵਿੱਚ ਨੂੰ ਇੰਡੀਆ ਫਿਰ ਕੈਨੇਡਾ ਛੱਡ ਕੇ ਇੰਡੀਆ ਚਲੇ ਗਏ ਸੀਗੇ?
ਹਾਂਜੀ, ਮੈਂ ਮੈਂ ਬਿਮਾਰ ਹੋ ਗਿਆ ਸੀਗਾ ਦੋ ਹਜ਼ਾਰ ਤੇਈ ਦੇ ਮਈ ਦੇ ਵਿੱਚ, ਫਿਰ ਮੈਂ ਇੰਡੀਆ ਜਾਣਾ ਪੈ ਗਿਆ ਸੀ ਮੈਨੂੰ, ਕਿਉਂਕਿ ਹੈ ਜ਼ਿੰਦਗੀ ਤੋਂ ਉੱਤੇ ਕੁਛ ਨਹੀਂ ਹੈਗਾ।
ਠੀਕ ਹੈ। ਅੱਛਾ। ਹੂੰ
ਤਾਂ ਕਰਕੇ ਹੁਣ ਫਿਰ ਮੇਰੇ ਘਰ ਦੇ ਕਹਿੰਦੇ ਵੀ ਤੁਸੀਂ ਵੀ ਹੁਣ ਤੇਰਾ ਇਨਵੀਟੇਸ਼ਨ ਆਇਆ ਵਾ, ਤੂੰ ਜਾ ਕੇ ਆਪਦਾ ਕੰਮ ਕਰ, ਆਪਦੀ ਫਾਈਲ ਫੁੱਲ ਲਾ ਲਾ।
ਹਾਂ। ਠੀਕ ਹੈ।
ਮੈਂ ਇੱਥੇ ਆ ਕੇ ਫਾਈਲ ਲਾਈ ਤਾਂ ਹੁਣ ਸਾਲ ਹੋ ਗਿਆ, ਫਿਰ ਫੇਰ ਨਹੀਂ ਹੁਣ ਕੁਛ ਆ ਰਿਹਾ।
ਹਾਂ ਹਾਂ।
ਹੁਣ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਹੁਣ ਮੈਂ ਅਗ ਅਗਲੇ ਮਹੀਨੇ ਆਪਦੀ ਟਿਕਟ ਕਰਾ ਕੇ ਚਲੇ ਜਾਣਾ।
ਅੱਛਾ। ਅੱਛਾ, ਇੱਕ ਮੈਨੂੰ ਗੱਲ ਦੱਸ, ਆ ਮਤਲਬ ਇੱਥੇ ਹੁਣ ਜਿਹੜਾ ਆਪਾਂ ਸੁਣਦੇ ਆ ਕੈਨੇਡਾ 'ਚ ਵੀ ਸਕਿੱਲ ਟ੍ਰੇਡ ਦੀ, ਸਕਿੱਲ ਦੀ ਬਹੁਤ ਵੈਲਿਊ ਆ, ਵੀ ਸਕਿੱਲ ਜੌਬ ਲੈ ਕੇ ਤੁਸੀਂ ਆਓ, ਕੋਈ ਸਕਿੱਲ ਸਿੱਖੋ, ਸਕਿੱਲ 'ਚ ਜੌਬ ਕਰੋ, ਵੀ ਤੁਹਾਨੂੰ ਪੀਆਰ ਦਾ ਬਹੁਤ ਈਜ਼ੀ ਆ।
ਹਾਂ, ਹੂੰ
ਤੁਸੀਂ ਸਕਿੱਲ ਸਕਿੱਲ ਟ੍ਰੇਡ ਜੌਬ ਕੀਤੀ ਹੈ, ਕਿਵੇਂ ਕੀਤੀ ਆ?
ਮੈਂ ਸਕਿੱਲ ਟ੍ਰੇਡ ਦੇ ਵਿੱਚ ਜੌਬ ਕੀਤੀ ਆ।
ਹੂੰ।
ਮੇਰਾ ਬਹੱਤਰ ਦੋ ਸੌ ਪੰਜ ਨੌਕ ਕੋਡ ਸੀਗਾ, ਠੀਕ ਆ।
ਹਾਂ, ਕਿਹੜੀ ਜੌਬ ਸੀਗੀ, ਸਕਿੱਲ ਕਿਹੜਾ ਸੀ
ਇੱਕ ਟੈਲੀਕਮਿਊਨੀਕੇਸ਼ਨ ਟੈਕਨੀਸ਼ੀਅਨ, ਹਾਂਜੀ।
ਜਿਹੜਾ ਪਹਿਲਾਂ ਦੱਸਿਆ ਤੁਸੀਂ? ਹਾਂ, ਠੀਕ ਹੈ।
ਤੇ ਬੈਲ ਕੰਪਨੀ 'ਚ ਮੈਂ ਕੰਮ ਕੀਤਾ, ਬੈਲ ਰੈਪੂਟੇਸ਼ਨ ਕੰਪਨੀ ਆ ਇਹ, ਠੀਕ ਆ, ਸਭ ਨੂੰ ਪਤਾ।
ਹੂੰ। ਹਾਂ ਹਾਂ ਹਾਂ। ਹੂੰ।
ਫਿਰ ਵੀ ਇਹ ਸਾਡੇ ਨਾਲ ਧੱਕਾ ਕਰ ਰਹੇ ਨੇਗੇ, ਠੀਕ ਆ, ਸਰਕਾਰਾਂ ਮੰਨ ਨਹੀਂ ਰਹੀਆਂ ਹੈਗੀਆਂ।
ਹੂੰ। ਅੱਛਾ, ਹੁਣ ਇੰਡੀਆ ਦੀ ਟਿਕਟ ਕਰਾ ਲਈ ਫਿਰ?
ਹਾਂ ਹਾਂਜੀ, ਇੰਡੀਆ ਦੀ ਮੇਰੀ ਸੱਤ ਫਰਵਰੀ ਦੋ ਹਜ਼ਾਰ ਪੱਚੀ ਦੀ ਟਿਕਟ ਆ।
ਹੂੰ ਹੂੰ
ਪਹਿਲਾਂ ਮੈਂ ਸਾਰਾ ਕੁਝ ਕੀਤਾ, ਫਾਈਲ ਵੀ ਲਾਈ, ਤੁਹਾਨੂੰ ਪਤਾ ਹੀ ਆ ਇੱਥੇ ਏਜੰਟ ਕਿੰਨੇ ਪੈਸੇ ਲੈਂਦੇ ਨੇ, ਮੈਂ ਪੈਸੇ ਵੀ ਲਾਏ।
ਹੂੰ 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 ਹੂੰ।
ਫਿਰ ਉਹ ਤੋਂ ਬਾਅਦ ਮੇਰਾ ਫਾਈਲ ਲਾਉਂਦੀ ਲਾਉਂਦੀ 'ਚ ਮੇਰਾ ਆਇਲਸ ਐਕਸਪਾਇਰ ਹੋ ਗਿਆ, ਫਿਰ ਮੈਂ ਆਇਲਸ ਦੁਬਾਰਾ ਕੀਤਾ, ਮੈਂ ਵਿਜ਼ਟਰ ਰੈਕਡ ਲਾਇਆ।
ਹਾਂ
ਹੁਣ ਮੈਂ ਕਿੰਨੇ ਕੁ ਪੈਸੇ ਪੂੰਜੀ ਆਵਾਂ ਇਹ, ਠੀਕ ਆ।
ਹਾਂ। ਹੂੰ।
ਹੁਣ ਤਾਂ ਮੈਂ ਆਪਦੀ ਦਿਲ ਛੱਡ ਗਿਆ, ਹਾਰ ਗਿਆ। ਹੁਣ ਮੈਂ ਹੁਣ ਮੈਂ ਬਸ ਕੈਨੇਡਾ ਨੇ ਮੈਨੂੰ ਛੱਡਿਆ, ਜੋ ਮੇਰੀ ਕਿਸਮਤ ਸੀ ਬਸ। ਉਹ ਸਾਢੇ ਪੰਜ ਸਾਲ ਹੋ ਗਏ ਜੀ।
ਕਿੰਨੇ, ਪੰਜ ਸਾਲ ਹੋ ਗਏ? ਸਾਢੇ ਪੰਜ ਸਾਲ ਕੱਢਤੇ ਉਰੇ, ਹਨਾ?
ਹਾਂ ਬਸ ਮੇਨ ਮਕਸਦ ਇਹ ਆ, ਪੈਸੇ ਦਾ ਵੀ ਨਹੀਂ ਕੋਈ ਚੱਕਰ, ਕਦੇ ਨਾ ਕਦੇ ਬੰਦੇ ਦਾ ਉੱਧਰੋਂ ਜਾ ਕੇ ਉੱਧਰ ਜਦੋਂ ਬੰਦਾ ਚਲੇ ਜਾਂਦਾ, ਕਦੇ ਨਾ ਕਦੇ ਤਾਂ ਬੰਦੇ ਦਾ ਜਿਹਨੇ ਪੰਜ ਸਾਲ ਆਏ ਹੁਣ ਜੀ ਕਰਦਾ ਆਉਣ ਨੂੰ ਵੀ ਚੱਲ ਵੀ ਹਾਂ ਵੀ ਦੇਖ ਆਈਏ, ਕਿਸੇ ਵੀ ਧਰਤੀ ਨਾਲ ਆਪਾਂ ਨੂੰ ਪਿਆਰ ਹੋ ਜਾਂਦਾ, ਠੀਕ ਆ।
ਹਾਂ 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 ਹਾਂ।
ਉਹ ਇਹਨਾਂ ਨੇ ਅੱਜ ਮੇਰਾ ਮਨ ਦੁਖੀ ਕਰਤਾ।
ਅੱਛਾ ਜੀ, ਕੈਨੇਡਾ ਦੀਆਂ ਚੀਜ਼ਾਂ ਜਿਹੜੀ ਮਤਲਬ ਕਹਿ ਲਓ ਪਿਆਰ ਦੀ ਤੁਸੀਂ ਗੱਲ ਕਰੀਏ ਵੀ ਕੈਨੇਡਾ ਦਾ ਤੁਹਾਨੂੰ ਮਤਲਬ ਪਿਆਰ ਆਉਂਦਾ, ਮਤਲਬ ਚੀਜ਼ਾਂ ਯਾਦ ਨੇ ਇੱਥੇ ਦੀਆਂ, ਮਤਲਬ, ਹਨਾ?
ਹਾਂਜੀ ਹਾਂਜੀ ਹੁਣ ਮੈਂ ਜਿਵੇਂ ਜਿਵੇਂ ਮੈਂ ਬਿਮਾਰ ਹੋ ਗਿਆ ਸੀ, ਮੈਂ ਅੱਠ ਮਹੀਨੇ ਚ ਲਾ ਕੇ ਆਇਆ ਇੰਡੀਆ, ਹਨਾ।
ਹਾਂ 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 ਹਾਂ।
ਫਿਰ ਹੁਣ ਮੈਨੂੰ ਕਦੇ ਨਾ ਕਦੇ ਉੱਥੇ ਜਦੋਂ ਮੈਂ ਸਾਰਾ ਜਦੋਂ ਬੋਰ ਹੋ ਜਾਂਦਾ ਬੰਦਾ, ਹਨਾ, ਇੱਕ ਥਾਂ ਤੇ ਫਿਰੀ ਜਾਂਦਾ, ਹਨਾ, ਬੰਦੇ ਦਾ ਜੀ ਜੀ ਤਾਂ ਕਰਦਾ ਹੀ ਆ ਨਾ ਕਿਸੇ ਵੀ ਦੂਰ ਜਾਵਾਂ, ਹਨਾ।
ਹੂੰ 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 ਹੂੰ
ਪੈਸਾ ਤਾਂ ਚੱਲ ਵੱਖਰੀ ਅੱਡ ਗੱਲ ਰਹਿ ਗਈ, ਹਨਾ, ਜੀ ਤਾਂ ਕਰਦਾ ਹੀ ਆ।
ਹੂੰ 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 ਹੂੰ
ਤੇ ਹੁਣ ਹੁਣ ਮੈਨੂੰ ਪੱਕਾ ਹੀ ਜਾਣਾ ਪਊਗਾ ਇੱਥੇ।
ਹੂੰ ਹੂੰ।
ਹੂੰ
ਜਿਹੜੀ ਕਿ ਤੁਸੀਂ ਹੁਣ ਜਦੋਂ ਕੋਈ ਇਹਦੇ ਵਿੱਚ ਹੁੰਦਾ ਕੀ ਆ, ਮੈਨੂੰ ਇਹ ਦੱਸ ਵੀ ਤੁਸੀਂ ਉਹ ਉਹ ਕਿਹਦੇ ਵਿੱਚ ਲਾਈ ਹੋਈ ਆ ਫਾਈਲ ਤੁਹਾਡੀ?
ਓ I N P 'ਚ।
ਓ ਐਨ ਆਈ ਪੀ ਹੈ ਨਾ, ਤੇ ਉਹ ਚਲਾਈ ਹੋਈ ਆ ਤੁਸੀਂ, ਉਹਦੇ ਵਿੱਚ ਤੁਸੀਂ ਕੋਈ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹੋ ਵੀ ਸਾਨੂੰ ਸਾਡਾ ਰਿਜ਼ਲਟ ਦਿੱਤਾ ਜਾਵੇ, ਕੋਈ ਇਦਾਂ ਦਾ?
ਹੂੰ ਹੂੰ
ਤੁਸੀਂ ਤੁਹਾਡਾ ਵਕੀਲ ਨੇ ਜਿਹੜਾ ਤੁਹਾਡਾ ਤੁਸੀਂ ਏਜੰਟ ਕੀਤਾ, ਉਹਨੇ ਤੁਹਾਨੂੰ ਕੋਈ ਦੱਸਿਆ ਹੋਊ ਕਿੱਦਾਂ?
ਹਾਂਜੀ, ਮੈਂ ਮੈਂ ਐਮ ਪੀ ਕੋਲ ਵੀ ਜਾ ਪਹੁੰਚਿਆ, ਉਹ ਕਹਿੰਦੇ ਕੋ ਸਾਨੂੰ ਕੋਈ ਨਹੀਂ ਹੈਗਾ, ਠੀਕ ਆ।
ਹਾਂ। ਹੂੰ
ਮੈਂ ਉਹ ਕਹਿੰਦੇ ਨੇ ਵੀ ਅਸੀਂ ਆਪਦੇ ਹਿਸਾਬ ਨਾਲ ਹੀ ਕਰਨਾ।
ਹੂੰ।
ਤੇ ਜਦੋਂ ਮੈਂ ਇੱਥੇ ਆਪ ਵੀ ਵੈਬ ਫਾਰਮ ਪਾ ਕੇ ਦੇਖ ਲਏ, ਫਿਰ ਵੀ ਨਹੀਂ ਕੋਈ ਰਿਜ਼ਲਟ ਦੇ ਰਹੇ।
ਹਾਂ ਹਾਂ
ਠੀਕ ਆ, ਮੇਰੀ ਬੇਵਾਹ ਹੋਈ ਪਈ ਆ ਹੁਣ।
ਹਾਂ।
ਤੇ ਬਲਕਿ ਮੈਂ ਮਾਰਚ ਦੋ ਹਜ਼ਾਰ ਪੱਚੀ ਤੱਕ ਹੀ ਐਲੀਜੀਬਲ ਆ ਐਕਸਪ੍ਰੈਸ ਐਂਟਰੀ 'ਚ।
ਅੱਛਾ,
ਕਿਉਂ? ਕਿਉਂਕਿ ਆਪਾਂ ਨੂੰ ਤਿੰਨ ਸਾਲਾਂ ਦੇ ਵਿੱਚ ਇੱਕ ਸਾਲ ਦਾ ਵਰਕ ਐਕਸਪੀਰੀਅੰਸ ਚਾਹੀਦਾ ਹੁੰਦਾ।
ਓਕੇ।
ਜਦ ਹੁਣ ਅਸੀਂ ਇਨਐਲੀਜੀਬਲ ਹੀ ਹੋ ਜਾਂਗੇ, ਫਿਰ ਅਸੀਂ ਕਰਾਂਗੇ ਕੀ?
ਹੂੰ। ਤੁਸੀਂ ਵੀਰੇ ਜਾ ਰਹੇ ਹੋ ਪੰਜਾਬ ਵਾਪਸ, ਹਨਾ? ਤੇ ਮੈਨੂੰ ਇਹ ਦੱਸੋ ਹੁਣ ਗੱਲ, ਬਹੁਤ ਸਾਰੇ ਬੰਦੇ ਇੱਥੇ ਜਾਂ ਤਾਂ ਰਿਫਿਊਜੀ ਲਾ ਰਹੇ ਨੇ ਜਾਂ ਫਿਰ ਉਹ ਜਿਹੜਾ ਯੂ ਐਸ ਏ ਜਿਹੜਾ ਬਾਰਡਰ ਟੱਪ ਰਹੇ Canada to U S A, ਤੁਸੀਂ ਉਹ ਚੀਜ਼ ਨਹੀਂ ਸੋਚੀ ਫਿਰ?
ਹੂੰ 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 ਅੱਛਾ ਜੀ। ਨਾ ਵੀਰੇ, ਉਹ ਚੀਜ਼ ਨਹੀਂ ਸੋਚੀ।
ਹੂੰ
ਇਦੋਂ ਵਧੀਆ ਤਾਂ ਬਾਹਰਲੀਆਂ ਕੰਟਰੀਆਂ ਨਾਲੋਂ ਤਾਂ ਇਹ ਤੋਂ ਵਧੀਆ ਪੰਜਾਬ ਹੀ ਆਪਣਾ ਵਧੀਆ, ਆਪਦੇ ਮਾਂ ਪਿਓ ਕੋਲੇ ਰਹਾਂਗੇ, ਠੀਕ ਆ।
ਹੂੰ ਹੂੰ
ਉੱਥੇ ਕੰਮ ਕਰੋ ਆਪਦਾ ਵਧੀਆ, ਠੀਕ ਆ, ਨਾਲੇ ਹੈਲਥ ਵਧੀਆ ਵਾ ਉੱਥੇ, ਵੈਦਰ ਵਧੀਆ, ਸਾਰਾ ਕੁਝ ਵਧੀਆ।
ਹੂੰ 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 ਹੂੰ
ਪਰ ਮੈਂ ਸੋਚ ਕੇ ਤਾਂ ਆਇਆ ਸੀਗਾ ਵੀ ਚੱਲ ਹਾਂ ਵੀ ਵਧੀਆ ਹੋਊਗਾ ਇੱਥੇ, ਪਰ ਮੇਰਾ ਇੰਨੇ ਪੈਸੇ ਸਾਰਾ ਲੱਗਿਆ, ਮਿਹਨਤ ਕੀਤੀ, ਪਰ ਮੈਨੂੰ ਇੱਥੇ ਮਿਹਨਤ ਦਾ ਮੁੱਲ ਨਹੀਂ ਮਿਲਿਆ ਹੈਗਾ।
ਹੂੰ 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 ਬਾਈ ਹੁਣ ਤੂੰ ਸਾਰਾ ਕੁਝ ਸਟਰਗਲ ਕੀਤੀ ਆ ਹਨਾ, ਚਲੋ ਸਟੱਡੀ ਕੀਤੀ, ਵਰਕ ਕੀਤਾ, ਸਕਿੱਲ 'ਚ ਕੀਤਾ ਹਨਾ, ਸਾਰਾ ਕੁਝ ਸਿਸਟਮ ਸੈੱਟ ਆ ਹਨਾ।
ਹੂੰ ਹੂੰ
ਸਾਡੇ ਉਧਰੋਂ ਭਰਾ ਜਿਹੜੇ ਆਉਣੇ ਵਾਲੇ ਆ, ਕਮੀ ਕਿੱਥੇ ਰਹਿ ਗਈ ਵੀ ਜਿਹੜਾ ਤੂੰ ਇਹ ਚੀਜ਼ਾਂ ਜਾਂ ਪੀ ਆਰ ਨਹੀਂ ਪ੍ਰਾਪਤ ਕਰ ਸਕਿਆ ਜਾਂ ਇੱਥੇ ਰਹਿਣ ਲਈ ਐਲੀਜੀਬਲ ਨਹੀਂ ਹੋ ਸਕਿਆ, ਕੀ ਕਮੀਆਂ? ਜੇ ਕੋਈ ਹੋਰ ਵੀਡੀਓ ਦੇਖਦਾ ਵੀ ਉਹ ਚੀਜ਼ਾਂ ਪੂਰੀਆਂ ਕਰਕੇ ਆਉਣ ਜਾਂ ਨਾ ਆਉਣ, ਜਾਂ ਕੀ ਕਹਿਣਾ ਚਾਹੁੰਦਾ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਇਹ ਕਹਿਣਾ ਵੀ ਨਾ ਹੀ ਆਉਣ ਤਾਂ ਵਧੀਆ, ਕਿਉਂਕਿ ਹੁਣ ਫੀਸਾਂ ਵੀ ਬਹੁਤ ਜ਼ਿਆਦਾ ਨੇ ਹਨਾ।
ਹੂੰ ਹੂੰ ਹੂੰ
ਜਦ ਮੈਂ ਆਇਆ ਸੀ ਉਹ ਤਾਂ ਸੱਤ ਸੱਤ ਅੱਠ ਅੱਠ ਹਜ਼ਾਰ ਸੀਗੀਆਂ, ਹੁਣ ਤਾਂ ਬਾਰਾਂ ਬਾਰਾਂ ਹਜ਼ਾਰ ਨੂੰ ਪਹੁੰਚੀਆਂ ਹੋਈਆਂ ਨੇ ਫੀਸਾਂ ਪਰ ਸਮੈਸਟਰ।
ਹੂੰ ਹੂੰ
ਇੱਦਾਂ ਵਧੀਆ ਜੇ ਤੀਹ ਲੱਖ ਰੁਪਈਆ ਲਾ ਕੇ ਉੱਧਰ ਹੀ ਆਪਦਾ ਕੋਈ ਕੰਮ ਕਾਰ ਕਰ ਲਓ ਤਾਂ ਉਹ ਵਧੀਆ ਵਾ।
ਹੂੰ ਇਹ ਪਰ ਬੰਦਾ ਇੱਥੇ ਆ ਕੇ ਕਹਿੰਦਾ, ਉਧਰਲਾ ਬੰਦਾ ਕਹਿੰਦਾ ਨਹੀਂ ਇਹ ਚੀਜ਼ ਸੋਚਦਾ।
ਹਾਂ, ਬਸ ਉਹਨਾਂ ਨੂੰ ਵਧੀਆ ਲੱਗਦਾ ਬਸ ਹਾਂ ਵੀ ਇੱਥੇ ਟਿਮ ਹੋਟਨ ਆ, ਇੱਥੇ ਇੱਥੇ ਆਈਫੋਨ ਮਿਲ ਜਾਂਦੇ ਨੇ, ਇੱਕ ਖਿਡੌਣੇ ਮਿਲੇ ਹੋਏ ਨੇ, ਗੱਡੀਆਂ ਸਭ ਨੂੰ ਇੱਥੇ ਸਰਕਾਰ ਲੋਨਾਂ ਤੇ ਚੱਕ ਕੇ ਦੇ ਦਿੰਦੀ ਆ, ਹੋਰ ਕੀ ਆ।
ਹੂੰ ਹਾਂ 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 ਤੈਂ ਵੀ ਲਿਆ ਖਿਡੌਣਾ, ਤੈਂ ਵੀ ਲਿਆ ਸੀਗਾ।
ਮੈਂ ਲਿੱਤਾ ਸੀ, ਮੈਂ ਵੇਚਤਾ ਸੀਗਾ।
ਹਾਂ
ਮੈਂ ਜਦੋਂ ਅੱਠ ਮਹੀਨੇ ਆਪਦਾ ਇੰਡੀਆ ਲਾਇਆ ਸੀ, ਫਿਰ ਮੈਂ ਵੇਚਤਾ ਸੀਗਾ।
ਹਾਂ ਹਾਂ ਜਿਹੜੀ ਬੰਦੇ ਨੂੰ ਇੱਥੇ ਇਹ ਜਿਹੜਾ ਸਾਰਾ ਸਿਸਟਮ ਹੈਗਾ ਇੱਥੇ ਦਾ, ਉਹ ਇੱਥੇ ਆ ਕੇ ਧੱਕੇ ਖਾ ਕੇ ਹੀ ਪਤਾ ਲੱਗਦਾ ਹਨਾ।
ਹੋਰ ਹਾਂ, ਮੈਂ ਤੇ ਕਹਿੰਦੇ ਨਹੀਂ ਹੁੰਦੇ ਵੀ ਧੱਕੇ ਖਾ ਕੇ ਅੱਗ ਲਾਉਂਦੀ ਆ ਬੰਦੇ ਨੂੰ, ਉਹ ਹਿਸਾਬ ਮੇਰੇ ਨਾਲ ਹੋ ਗਿਆ।
ਹਾਂ ਹੂੰ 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 ਤੇ ਬਾਈ ਹੁਣ ਮੈਨੂੰ ਇਹ ਦੱਸ ਯਾਰ, ਜਿਵੇਂ ਹੁਣ ਮਤਲਬ ਕੀ ਇੱਥੇ ਦਾ ਹਾਲਾਤ ਕਿਵੇਂ ਦੇਖਦਾ, ਜਾਂ ਕੀ ਮਤਲਬ ਟੈਨਸ਼ਨ ਡਿਪਰੈਸ਼ਨ 'ਚ ਨਹੀਂ ਸਾਲਾ ਬੰਦਾ ਚਲੇ ਜਾਂਦਾ ਵੀ ਇੱਥੇ ਵੀ ਯਾਰ ਕੀ ਹੋਈ ਕੀ ਜਾਂਦਾ, ਕੋਈ ਬਣਦਾ ਹੀ ਨਹੀਂ ਹੈਗਾ ਲਾਈਫ ਦਾ, ਕੀ ਆ?
ਹੂੰ
ਘਰ ਦੇ ਸਪੋਰਟ ਕਰਦੇ ਨੇ ਜਾਂ ਫਿਰ?
ਹਾਂ, ਘਰ ਦੇ ਤਾਂ ਬਾਈ ਮੇਰਾ ਆਪਣੀ ਰੱਬ ਦੀ ਕਿਰਪਾ ਵਾ ਹਨਾ, ਵੀ ਫੁੱਲ ਸਪੋਰਟ ਕਰਦੇ ਨੇਗੇ, ਪਰ ਇੱਥੇ ਆਉਣਾ ਨਹੀਂ ਚਾਹੀਦਾ ਅੱਜ ਦੀ ਤਰੀਕ ਦੇ ਵਿੱਚ।
ਹਾਂ ਹੂੰ
ਡਿਪਰੈਸ਼ਨ ਬਹੁਤ ਹੈ ਇੱਥੇ।
ਹਾਂ
ਹਾਂ, ਨਾ ਇੱਥੇ ਕੋਈ ਕਿਸੇ ਨੂੰ ਬੁਲਾਉਂਦਾ, ਨਾ ਕੋਈ ਪੁੱਛਦਾ।
ਹੂੰ
ਈਵਨ ਕਿ ਮੈਂ ਜਿਹੜਾ ਅੰਟਾਰੀਓ ਦਾ
ਹੂੰ
ਇਮੀਗ੍ਰੇਸ਼ਨ ਆਫੀਸਰ ਆ, ਮਿਨਿਸਟਰ ਆ, ਮੈਂ ਉਹਨੂੰ ਵੀ ਮੇਲ ਪਾ ਚੁੱਕਿਆ ਵਾਂ, ਉਹਦਾ ਵੀ ਮੈਨੂੰ ਰਿਪਲਾਈ ਨਹੀਂ ਆਇਆ।
ਹੂੰ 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 ਅੱਛਾ।
ਹਾਂ, ਬਲਕਿ ਹੁਣ ਹੁਣ ਪੰਜ ਜਣੇ ਸਪੋਜ਼ ਕਰ ਲਓ ਸੇਮ ਲੋਕੇਸ਼ਨ ਤੇ ਆਪਾਂ ਕੰਮ ਕਰਦੇ ਹੋਈਏ, ਉਹਦੇ ਵਿੱਚੋਂ ਦੋ ਜਣਿਆਂ ਦੀ ਤੁਸੀਂ ਅਪਰੂਵਲ, ਪੀ ਐਨ ਪੀ ਦੀ ਅਪਰੂਵਲ ਦੇ ਕੇ ਉਹ ਗਾਹਾਂ ਆਪਦੇ ਪੱਕੇ ਵੀ ਹੋ ਗਏ ਹੈਂ।
ਹਾਂ ਹਾਂ ਠੀਕ ਹੈ। ਹੂੰ ਹੂੰ ਹੂੰ
ਤੁਸੀਂ ਤਿੰਨ ਜਾਣੇ ਦੀਆਂ ਵਿੱਚੋਂ ਬੰਦਿਆਂ ਦੀਆਂ ਫਾਈਲਾਂ ਤੁਸੀਂ ਐਵੇਂ ਦੀਆਂ ਐਵੇਂ ਸਿੱਟੀਆਂ ਪਈਆਂ ਨੇ, ਉਹਦਾ ਉਹਦਾ ਕੋਈ ਡਿਸੀਜਨ ਨਹੀਂ ਲੈ।
ਹੂੰ ਕਿੰਨੇ?
ਫਿਰ ਦੁੱਖ ਤਾਂ ਲੱਗਦਾ ਹੀ ਆ ਜੀ। ਹੁਣ ਜੇ ਸੇਮ ਜਗ੍ਹਾ ਤੇ ਆਪਾਂ ਕੰਮ ਕਰਦੇ ਹੋਈਏ ਤਾਂ ਦੋ ਜਾਣੇ ਬੰਦੇ ਪੱਕੇ ਹੋ ਜਾਣ, ਤਿੰਨ ਜਾਣੇ ਨਾ ਹੋਣ।
ਹਾਂ ਹਾਂ ਕੋਈ ਇੱਦਾਂ ਦਾ ਤੈਨੂੰ ਲੱਗਦਾ ਵੀ ਕਿੰਨੇ ਕੁ ਬੰਦੇ ਨੇ, ਜਿਵੇਂ ਤੇਰੀ ਕੈਟਾਗਰੀ ਆ ਬਾਈ, ਇੱਥੇ ਤੈਨੂੰ ਤਾਂ ਪਤਾ ਹੋਊਗਾ, ਆਲੇ ਦੁਆਲੇ ਘੁੰਮਦਾ ਰਹਿਣਾ, ਵੀ ਬੰਦੇ ਕਿੰਨੇ ਕੁ ਜ਼ਿਆਦਾ ਇੱਥੇ ਵਿਚਾਰੇ ਆਏ ਹੋਏ ਪਏ ਨੇ ਜਿਹੜੇ ਜੇ ਕੋਈ ਡਿਸੀਜਨ ਨਹੀਂ ਮਿਲ ਰਿਹਾ?
ਇੱਥੇ ਇੱਥੇ ਹੈਗੇ, ਇੱਥੇ ਘੱਟੋ ਘੱਟ ਛੇ ਹਜ਼ਾਰ ਬੰਦਾ ਹੋਊਗਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ, ਜਦ ਮੈਂ ਸਾਰਾ ਆਪਦਾ ਨੈੱਟ ਤੇ ਦੇਖਦੀ ਹਾਂ, ਅੰਟਾਰੀਓ ਨੇ ਸਾਡੇ ਵਾਲੀ ਕੈਟੇਗਰੀ ਦੇ ਵਿੱਚ ਅੱਠ ਹਜ਼ਾਰ ਨੂੰ ਇਨਵੀਟੇਸ਼ਨ ਭੇਜਿਆ।
ਹਾਂ ਹੂੰ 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 ਅੱਛਾ।
ਉਹਦੇ ਵਿੱਚ ਇਹਨਾਂ ਨੇ ਦੋ ਕੁ ਹਜ਼ਾਰ ਬੰਦੇ ਦੀ ਫਾਈਲਾਂ ਦੀ ਅਜੇ ਡਿਸੀਜਨ ਦਿੱਤਾ।
ਉਹ ਤਾਂ ਤੇਰੇ ਵਾਲੇ ਸਾਲ ਦੇ ਵਿੱਚ ਬੈਠਾ ਛੇ ਹਜ਼ਾਰ ਤਾਂ, ਉਹ ਤਾਂ ਪਤਾ ਨਹੀਂ ਕਿੰਨੇ ਕੁ ਬੈਠੇ ਨੇ ਆਮ ਤਾਂ, ਕੋਈ ਗਿਣਤੀ ਨਹੀਂ ਹੈਗੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਆਮ ਕਿੰਨੇ ਬੈਠੇ ਨੇ? ਆਮ ਤਾਂ ਇਹ ਬੈਠੇ ਤੁਸੀਂ ਅੰਟਾਰੀਓ ਦੀ ਜਿਹੜੀ ਜਿਹੜੀ ਸਾਰੇ ਇੱਕ ਕੁੱਲ ਅੱਠ ਨੌ ਕੈਟਾਗਰੀਆਂ ਨੇ ਇਹਦੀਆਂ, ਤੇ ਕਿ ਜਿਵੇਂ ਸਕਿੱਲ ਟ੍ਰੇਡ ਹੋ ਗਈ, ਐਚ ਸੀ ਪੀ ਹੋ ਗਈ ਤੇ ਆਪਣੀ ਫਰੈਂਚ ਵਾਲੀ, ਹਾਂ ਫਰੈਂਚ ਵਾਲੀ ਹੈਗੀ, EMPLOYER job offer ਵਾਲੀ ਹੋ ਗਈ।
ਹਾਂ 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 ਬਿਲਕੁਲ। ਹੂੰ ਹੂੰ ਟੀ ਐਨ ਪੀ ਕਹਿੰਦੇ ਨੇ, ਹਾਂ, ਫਰੈਂਚ ਵਾਲੀ ਹੋ ਗਈ, ਹਾਂ। ਓਕੇ।
ਫਿਰ ਇਹਦੇ ਘੱਟੋ ਘੱਟ ਇਹਨਾਂ ਨੇ ਤੀਹ ਤੋਂ ਲੈ ਕੇ ਚਾਲੀ ਹਜ਼ਾਰ ਨੂੰ ਇਨਵੀਟੇਸ਼ਨ ਭੇਜਿਆ ਹੋਇਆ, ਠੀਕ ਆ, ਰਿਜ਼ਲਟ ਦਿੰਦੇ ਨਹੀਂ ਹੈਗੇ।
ਹੂੰ
ਇਹ ਤਾਂ ਫਿਰ ਇਹ ਕੰਮ ਹੋ ਗਿਆ ਵੀ ਪੈਸੇ ਸਾਨੂੰ ਦੇਈ ਚੱਲੋ, ਪੰਦਰਾਂ ਪੰਦਰਾਂ ਸੌ ਰੁਪਇਆ ਫੀਸ ਆ।
ਹੂੰ
ਅਸੀਂ ਇਹ ਨਹੀਂ ਕਹਿੰਦੇ ਸਾਡੇ ਤੋਂ ਪੈਸੇ ਕਿਉਂ ਲਿੱਤੇ ਨੇ, ਹਨਾ, ਪੈਸੇ ਬੇਸ਼ੱਕ ਸਾਡੇ ਤੋਂ ਹੋਰ ਲੈ ਲਓ, ਪਰ ਡਿਸੀਜਨ ਤਾਂ ਦਵੋ ਨਾ ਬੰਦੇ ਨੂੰ।
ਹਾਂ। ਅੱਛਾ। ਹੂੰ ਹੂੰ ਤੇ ਉਧਰੋਂ ਪਲੱਸ ਟੂ ਕਰਕੇ ਆਏ ਸੀ ਬਾਈ?
ਬੰਦੇ ਨੂੰ ਲਮਕਾਇਆ ਕਾਹਤੋਂ ਪਿਆ? ਨਾ ਵੀਰੇ, ਗ੍ਰੈਜੂਏਸ਼ਨ ਕਰਕੇ ਆਇਆ।
ਅੱਛਾ
ਹਾਂ, ਗੁਰੂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ।
ਅੱਛਾ, ਗ੍ਰੈਜੂਏਸ਼ਨ ਕਰਕੇ ਆਏ ਆ ਯਾਰ।
ਹੂੰ
ਚਲੋ ਇਹ ਵੀ ਸੁਣਦੇ ਵੀ ਪਲੱਸ ਟੂ ਨਾਲ ਭਾਈ ਇੱਥੇ ਕੁਛ ਨਹੀਂ ਬਣਨਾ ਹੈਗਾ, ਗ੍ਰੈਜੂਏਸ਼ਨ ਵਾਲੇ ਦਾ ਤਾਂ ਯਾਰ ਚਲੋ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ ਬਾਈ, ਹਨਾ?
ਹੂੰ
ਤੇ ਹੁਣ ਫਿਰ ਫਰਵਰੀ ਦੀ ਟਿਕਟ ਕਰਾ ਲਈ ਵਾਪਸ ਹੈਂ?
ਹਾਂ, ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਚਲੇ ਜਾਣਾ ਬਸ।
ਹੂੰ ਤੇ ਉਸ ਤੋਂ ਬਾਅਦ ਕੋਈ ਹੀਲਾ ਹੋ ਸਕਦਾ ਵੀ ਤੂੰ ਉੱਧਰ ਚਲੇ ਜਾਵੇਂ, ਇੱਧਰੋਂ ਕੋਈ ਤੈਨੂੰ ਅਪਰਚੁਨਿਟੀ ਮਿਲੇ ਕੁਛ, ਕਹਿੰਦੇ ਵੀ ਉੱਧਰ ਵੀ ਆਪਾਂ ਜਾ ਕੇ ਆਪਣੇ ਐਕਸਪੀਰੀਅੰਸ ਹੋਰ ਲੈ ਕੇ, ਕੋਈ ਹੋਰ ਕੋਰਸ ਕਰਕੇ, ਸਟੱਡੀ ਕਰਕੇ ਆਪਾਂ ਇੱਧਰ ਇੰਪਰੂਵ ਕਰ ਸਕਦੇ ਹਾਂ ਆਪਣੀ ਕੁਛ ਇੱਦਾਂ।
ਹੁਣ ਤੁਹਾਨੂੰ ਪਤਾ ਹੀ ਆ ਜੀ, ਸਕੋਰ ਤਾਂ ਬਹੁਤ ਜ਼ਿਆਦਾ ਨੇ, ਪੰਜ ਸੌ ਪਲੱਸ ਆ, ਕਿਸੇ ਦੇ ਬਣਦੇ ਨਹੀਂ ਹੈਗੇ।
ਹਾਂ ਬਿਲਕੁਲ ਸੱਚੀ ਆ। ਹੂੰ ਹੂੰ ਹੂੰ
ਹੁਣ ਜੇ ਮੈਂ ਆਪਦੇ ਸਟਰੀਮ ਚੇਂਜ ਕਰੂੰਗਾ, ਪਹਿਲਾਂ ਉੱਧਰ ਜਾ ਕੇ ਹੈਲਥ ਵਾਲੀ 'ਚ ਜਾਣਾ ਸਪੋਜ਼ ਕਰੋ, ਪਹਿਲਾਂ ਮੈਨੂੰ ਹਾਂ ਜਾਨੂੰ ਮੇਰਾ ਮੈਂ ਉੱਥੇ ਪੜ੍ਹਾਈ ਕਰੂੰਗਾ, ਫਿਰ ਕੀ ਕਰੂੰਗਾ, ਫਿਰ ਤਾਂ ਮੈਂ ਉੱਧਰ ਹੀ ਠੀਕ ਆ।
ਟਾਈਮ ਹੀ ਲੰਘ ਜਾਣਾ ਨਾ। ਹੂੰ ਹੁਣ ਟਾਈਮ ਕਿਵੇਂ ਕੱਢਦੇ ਹੋ ਫਿਰ?
ਹੁਣ ਟਾਈਮ ਸਵੇਰੇ ਉੱਠੀਦਾ, ਠੀਕ ਆ, ਗੁਰੂ ਘਰ ਜਾ ਆਉਂਦਾ ਜਾਂ ਟਿਮ ਹੋਰਟਨ ਜਾ ਆਉਂਦਾ, ਠੀਕ ਆ, ਐਂ ਕਿਉਂਕਿ ਇੱਥੇ ਡਿਪਰੈਸ਼ਨ ਬਹੁਤ ਆ, ਫਿਰ ਨੀਂਦ ਨਹੀਂ ਆਉਂਦੀ, ਤੁਰਨਾ, ਐਕਸਰਸਾਈਜ਼ ਕਰਨੀ ਪੈਂਦੀ ਆ ਫਿਰ, ਹਾਂ ਫਿਰ ਕਰਕੇ ਫਿਰ ਜਾ ਕੇ ਕਿਤੇ ਨੀਂਦ ਆਉਂਦੀ ਆ।
ਹਾਂ। ਹੂੰ ਹੂੰ ਅੱਛਾ। ਹੂੰ ਕਿਰਾਏ ਕਰੂਏ, ਗਰੋਸਰੀ ਗਰੂਸਰੀ ਦਾ ਉਹਦਾ ਕਿਵੇਂ ਚੱਲਦਾ?
ਉਹ ਫਿਰ ਮਾਂ ਪੇਰੈਂਟਸ ਭੇਜ ਦਿੰਦੇ ਨੇ ਕਿ ਵੀਰੇ।
ਹੂੰ ਹੂੰ ਬੜਾ ਔਖਾ ਯਾਰ ਉਹ ਪੈਸਿਆਂ ਦਾ, ਇੱਧਰ ਡਾਲਰਾਂ 'ਚ ਬਣਨਾ ਕੀ ਆ, ਹਨਾ?
ਹਾਂ ਬਸ ਬਾਈ ਉਹੀ, ਹੁਣ ਜਦੋਂ ਜਮਾਂ ਹੀ ਹੁਣ ਕੰਮ ਵਿਗੜ ਗਿਆ, ਹੁਣ ਤਾਂ ਹੀ ਉਹ ਤਾਂ ਫਿਰ ਜੇ ਟਿਕਟ ਕਰਾਈ, ਹੁਣ ਕਰਿਆ ਕੀ ਜਾਵੇ, ਹੁਣ ਜਾਣਾ ਹੀ ਪੈਣਾ।
ਹੂੰ ਹੂੰ
ਜਦ ਹੁਣ ਸਰਕਾਰਾਂ ਨੇ ਬਸ ਧੱਕੇਸ਼ਾਹੀ ਕੀਤੀ ਆ ਬਸ।
ਹੂੰ ਹੂੰ
ਹੂੰ ਦੁੱਖ ਲੱਗਦਾ, ਹੋਰ ਨਹੀਂ ਕੋਈ ਗੱਲ ਹੈਗੀ।
ਹੂੰ
ਦੁੱਖ ਲੱਗਦਾ ਵੀ ਪੰਜ ਸਾਲ ਲਾਏ ਨੇ, ਮੇਨ ਤਾਂ ਟਾਈਮ ਆ, ਟਾਈਮ ਦੀ ਕਦਰ ਨਹੀਂ ਪਾਈ ਬਸ।
ਜਿਵੇਂ ਇਹਨਾਂ ਨੇ ਇੱਕ ਇੱਕ ਸ਼ੁਰੂ ਕੀਤਾ ਸੀ ਪ੍ਰੋਗਰਾਮ ਵੀ ਹੋਰ ਪ੍ਰੋਵਿੰਸਾਂ 'ਚ ਜਾ ਕੇ ਪੀਆਰ ਈਜ਼ੀ ਹੋ ਜਾਂਦੀ ਆ, ਉਹ ਨਹੀਂ ਟਰਾਈ ਕੀਤਾ?
ਬਾਈ ਜਦੋਂ ਸਾਡੇ ਵਾਲੇ ਦਾ ਟਾਈਮ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਪਝੱਤਰਾਂ ਦੇ ਇਹਨਾਂ ਨੇ ਡਰਾ ਕੱਢਿਆ, ਉਹ ਤਾਂ ਲੋਕਾਂ ਨੂੰ ਐਂ ਲੱਗਦਾ ਸੀਗਾ ਵੀ ਉਹੀ ਪੱਕੇ ਕਰ ਦੂਗਾ ਕੈਨੇਡਾ ਤੇ, ਪਰ ਹੁਣ ਕੀ ਹੋਇਆ, ਜਦੋਂ ਹੁਣ ਬੱਚਾ ਹੀ ਬਹੁਤ ਆ ਗਿਆ।
ਹਾਂ ਹਾਂ। ਅੱਛਾ। ਕੋਵਿਡ ਤੋਂ ਬਾਅਦ ਬਾਹਲਾ ਕੰਮ ਖਰਾਬ ਹੋਇਆ ਨਾ।
ਹਾਂ, ਕੋਵਿਡ ਤੋਂ ਬਾਅਦ ਜਵਾਕ ਬਹੁਤ ਆਇਆ। ਕੋਵਿਡ ਵਾਲੇ ਅਸੀਂ ਕੰਮ ਕੀਤਾ,
ਅੱਛਾ, ਕੋਵਿਡ 'ਚ ਕੰਮ ਕੀਤਾ ਤੁਸੀਂ?
ਕੋਵਿਡ ਦੇ ਵਿੱਚ ਸਟੂਡੈਂਟ ਐਜ ਐਸੈਂਸ਼ੀਅਲ ਦੇ ਵਿੱਚ ਕੰਮ ਕੀਤਾ,
ਹਾਂ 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 ਹਾਂ।
ਅੱਛਾ, ਕਹਿੰਦਾ ਮੈਂ ਵੀ ਸੁਣਿਆ ਵੀ ਇਹ ਗੱਲ ਵੀ ਕੋਵਿਡ ਦੇ ਵਿੱਚ ਇੱਥੇ ਸਟੂਡੈਂਟ ਸੀਗੇ ਜਿਹੜੇ ਸੜਕਾਂ ਤੇ ਵਿਚਾਰੇ ਕੰਮ ਕਰਦੇ ਸੀ, ਡਿਲੀਵਰੀਆਂ ਕਰਦੇ ਸੀ, ਵੀ ਇੱਥੇ ਦੇ ਪੁਰਾਣੇ ਬੰਦੇ ਲੁੱਕ ਕੇ ਬਹਿ ਗਏ ਸੀ ਕਹਿੰਦੇ, ਹਨਾ?
ਠੀਕ ਹੈ, ਹਾਂ ਹਾਂ ਕੰਮ ਹਾਂ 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 ਸਾਰਾ ਕੁ ਅਸੀਂ ਆਪਦੀ ਜਿੰਦ ਜਾਨ ਲਾ ਕੇ, ਬਾਜੀ ਲਾ ਕੇ ਬੱਸਾਂ 'ਚ ਜਾਂਦੇ ਸੀਗੇ, ਮਾਸਕ ਹੁੰਦਾ ਸੀਗਾ, ਸਾਰਾ ਕੁਛ ਕੀਤਾ, ਪਰ ਮਿਹਨਤ ਦਾ ਮੁੱਲ ਨਹੀਂ ਪਿਆ ਬਸ।
ਅੱਛਾ। ਹੂੰ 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 ਹੂੰ
ਹੂੰ ਮਨ ਖੱਟਾ ਹੋ ਗਿਆ ਹੁਣ ਕੈਨੇਡਾ ਤੋਂ।
ਹੂੰ
ਆਪਾਂ ਤਾਂ ਇਹ ਕਹਿੰਦੇ ਆ ਜਾਂ ਤਾਂ ਆਪਦਾ ਇੰਡੀਆ ਹੀ ਕੁਛ ਕਰ ਲਓ, ਨਹੀਂ ਜੇ ਕਿਤੇ ਕਿਤੇ ਹੋਰ ਚਲੇ ਜਾਓ, ਇੱਥੇ ਨਾ ਆਓ ਬਸ।
ਹੂੰ। ਅੱਛਾ,
ਹੂੰ ਇਹ ਤੋਂ ਵਧੀਆ ਆਸਟ੍ਰੇਲੀਆ ਚਲੇ ਜਾਓ, ਉੱਥੇ ਬਹੁਤ ਚਾਰ ਪੀ ਆਰ ਦਾ ਔਖੀ ਆ, ਉੱਥੇ ਕੋਈ ਬਣ ਬਣ ਜਾ- ਬਣ ਤਾਂ ਜਾਂਦਾ ਵਾ, ਪੈਸਾ ਤਾਂ ਬਣ ਜਾਂਦਾ।
ਆਸਟ੍ਰੇਲੀਆ 'ਚ ਆਸਟ੍ਰੇਲੀਆ 'ਚ ਪੀਆਰ ਔਖੀ ਹੋਆ ਫਿਰ, ਗਲਤ ਉੱਥੇ ਪੈਸਾ ਤਾਂ ਬਣ ਜਾਂਦਾ ਕਹਿੰਦੇ। ਹਾਂ ਹਾਂ।
ਇੱਥੇ ਤਾਂ ਨਾ ਤਾਂ ਪੈਸਾ ਨਾ ਇੱਥੇ ਕੁਛ ਹੋਰ ਆ।
ਨਹੀਂ, ਪੰਜ ਸਾਲਾਂ 'ਚ ਕੁਛ ਜੋੜਿਆ ਮਾੜਾ ਮੋਟਾ ਕਿ ਨਹੀਂ? ਕੁਛ ਵੀ ਨਹੀਂ? ਕੀ ਬਣਿਆ?
ਬਸ ਜਿਹੇ ਜੇ ਜ- ਬਸ ਐਂ ਕਹਿ ਸਕਦੇ ਵੀ ਆਪਾਂ ਮਾਈਨਸ 'ਚ ਨਹੀਂ ਗਏ, ਠੀਕ ਆ, ਨਾ ਪੋਜ਼ਿਟਿਵ ਗਏ ਆ, ਬੈਲੈਂਸ ਹੀ ਰਿਹਾ ਕੰਮ।
ਹਾਂ। ਹੂੰ। ਉਹ ਵੀ ਕੰਮ ਕੀਤਾ ਨਾ ਤੂੰ ਤਾਂ ਕਰਕੇ ਜਿਹੜਾ ਜਿਹੜਾ ਹੋਣ ਵਾਲੇ ਨੇ ਬੰਦੇ, ਹੁਣ ਤਾਂ ਕੰਮ ਵੀ ਨਹੀਂ ਮਿਲ ਰਿਹਾ ਉਦੋਂ, ਚਲੋ ਕੰਮ ਹਨਾ।
ਹਾਂ ਹੁਣ ਤਾਂ ਬਹੁਤ ਔਖਾ ਬਾਈ, ਹੁਣ ਤਾਂ ਬਹੁਤ ਔਖਾ, ਹੁਣ ਤਾਂ ਯਾਰ ਕੰਮ ਹੀ ਨਹੀਂ ਹੈਗਾ ਯਾਰ, ਬੰਦਾ ਕਰੂਗਾ ਕੀ?
ਹੂੰ ਹੂੰ
ਹੁਣ ਪਾਰਟ ਟਾਈਮ ਦੋ ਦੋ ਤਿੰਨ ਸ਼ਿਫਟਾਂ ਦਿੰਦੇ ਨੇ ਟਿਮ ਹੋਟਾ, ਉਹ ਵੀ ਨਹੀਂ ਮਿਲਦੀਆਂ ਹੈਗੀਆਂ ਜਵਾਕਾਂ ਨੂੰ।
ਹੂੰ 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 ਹੂੰ
ਮੈਂ ਇੱਥੇ ਰੋਜ਼ ਦੇਖਦਾ। ਪਹਿਲਾਂ ਤਾਂ ਮਿਲ ਜਾਂਦਾ ਸੀਗਾ ਸ- ਆਮ ਹੀ, ਪਹਿਲਾਂ ਤਾਂ ਏਜੰਸੀਆਂ ਨੂੰ ਫੋਨ ਕਰ, ਅਹ ਤਾਂ ਅਗਲੇ ਦਿਨ ਹੀ ਫੋ- ਕੰਮ ਤੇ ਹੁੰਦੇ ਸੀ ਅਸੀਂ।
ਹੂੰ ਹੂੰ। ਅੱਛਾ, ਤਾਂ ਕਾਫੀ ਫਰਕ ਜਿਹੜੀ ਤੁਸੀਂ ਇਹ ਦੇਖਿਆ ਪੰਜ ਸੱਤ ਸਾਲਾਂ 'ਚ ਹੈਂ?
ਹੋਰ ਹਾਂ ਮੈਂ ਦੇਖਿਆ ਜੀ।
ਅੱਛਾ, ਵੀ ਫੋਨ ਕਰਦੇ ਅਗਲੇ ਦਿਨ ਕੰਮ ਤੇ ਮਿਲ ਜਾਂਦਾ ਸੀ ਨਾ।
ਹਾਂ ਹਾਂ ਅਗਲੇ ਦਿਨ ਕੰਮ ਤੇ ਹੋਏਗਾ।
ਹੁਣ ਏਜੰਸੀ ਵਾਲੇ ਫੋਨ ਨਹੀਂ ਚੱਕਦੇ?
ਮੈਂ ਦੋ ਅ, ਦਿਹਾ- ਦਿਹਾੜੀ ਦੇ ਵਿੱਚ ਮੇਰਾ ਫਰੈਂਡ ਮੇਰੇ ਨਾਲ ਧੱਕੇ ਨਾਲ ਲੈ ਕੇ ਜਾਂਦਾ ਹੁੰਦਾ ਸੀਗਾ।
ਅੱਛਾ
ਹਾਂ ਵੀ ਉਹ ਉਹ ਮੈਡਮ ਕਹਿੰਦੀ ਆ ਵੀ ਤੂੰ ਨਾਲ ਇੱਕ ਜੇ ਕੋਈ ਹੋਰ ਬੰਦਾ ਵਿਹਲਾ ਹੈਗਾ ਉਹਨੂੰ ਵੀ ਨਾਲ ਲੈ ਜਾ।
ਅੱਛਾ।
ਹਾਂ ਮੈਂ ਮੈਂ ਮੈਨੂੰ ਨਾਲ ਨਾਲ ਲੈ ਕੇ ਜਾਂਦਾ ਰਿਹਾ।
ਹੂੰ
ਹੂੰ
ਹੂੰ। ਭਾਈ ਟਾਈਮ ਟੂ ਟਾਈਮ ਜਾਣੀ ਚੇਂਜ ਹੋ ਗਿਆ ਸਿਸਟਮ। ਤੇ ਭਰਾ ਨਾ ਮੈਨੂੰ ਮਤਲਬ ਰਾਤ ਮੈਂ ਤੁਹਾਨੂੰ ਪਹਿਲਾਂ ਦੱਸਿਆ, ਰਾਤ ਮਿਲੇ ਟਿਮ ਹੋਟਨ ਤੇ, ਕਹਿੰਦਾ ਵੀਰੇ ਮੈਂ ਨਾ ਯਾਰ ਤੁਹਾਡੇ ਚੈਨਲ ਦੇ ਥਰੂ ਥੋੜ੍ਹੀ ਜਿਹੀ ਆਵਾਜ਼ ਚੱਕਣੀ ਚਾਹੁੰਦਾ ਆਪਣੀ, ਹਨਾ। ਮੈਂ ਕਿਹਾ ਵੀਰੇ ਵੀ ਗੱਲ ਜਿਹੜਾ ਦੁੱਖ ਸੁੱਖ ਹੁੰਦਾ ਨਾ ਉਹ ਸਾਂਝਾ ਕਰਨ ਦੇ ਨਾਲ ਘਟ ਜਾਂਦਾ, ਹਨਾ। ਤੇ ਭਰਾ ਹੁਣ ਪੂਰੀ ਜਿਹੜੀ ਤਿਆਰੀ ਦੇ ਵਿੱਚ ਆਪਣਾ ਫਰਵਰੀ ਚੱਲਿਆ ਇੱਥੇ ਕੈਨੇਡਾ ਨੂੰ ਛੱਡ ਕੇ। ਜਿਵੇਂ ਬਾਈ ਨੂੰ ਮੈਂ ਕਿਹਾ ਸੀ, ਬਾਈ ਕਹਿੰਦਾ ਵੀ ਕੈਨੇਡਾ ਨੇ ਮੈਨੂੰ ਛੱਡਿਆ, ਵੀ ਅਸੀਂ ਤਾਂ ਚਾਹੁੰਦੇ ਸੀ ਇੱਥੇ ਰਹਿਣਾ, ਇੱਥੇ ਮਿਹਨਤਾਂ ਕਰੀਏ, ਹੋਰ ਮਾਂ-ਬਾਪ ਦਾ ਨਾਮ ਰੋਸ਼ਨ ਕਰੀਏ, ਆਏ ਸੀ, ਟਾਰਗੇਟ ਸੀਗਾ ਇੱਕ ਮਿੱਥਿਆ ਸੀਗਾ, ਹਨਾ। ਪਰ ਉਹ ਬਾਈ ਦਾ ਵਿੱਚ ਵਿਚਾਲੇ ਰਹਿ ਗਿਆ। ਹੋਰ ਵੀ ਬਹੁਤ ਸਾਰੇ ਸਾਡੇ ਭਰਾ ਨੇ, ਜਿਵੇਂ ਬਾਈ ਦਾ ਮੈਨੂੰ ਇੱਕ ਡਿਸੀਜਨ ਤਾਂ ਵਧੀਆ ਲੱਗਿਆ, ਨਾ ਤਾਂ ਬਾਈ ਨੇ ਰਿਫਿਊਜੀ ਪਾਈ ਆ, ਨਾ ਬਾਈ ਨੇ ਯੂ ਐਸ ਵਾਲਾ ਬਾਰਡਰ ਟੱਪਿਆ ਨਹੀਂ। ਅੱਜ ਕੱਲ੍ਹ ਸਾਡੇ ਬਹੁਤ ਬੰਦੇ ਉੱਧਰ ਨੂੰ ਵੀ ਚੱਲ ਪਏ, ਹਨਾ, ਜਿਹਦਾ ਕੀ ਪਤਾ ਨਹੀਂ ਲੱਗਦਾ ਕਦ ਕੀ ਬਣਨਾ, ਮਾਂ-ਬਾਪ ਤੋਂ ਦੂਰ। ਤੇ ਬਈ ਫਿਊਚਰ ਦੇ ਵਿੱਚ ਇੱਥੇ ਆਉਣ ਦਾ ਮੌਕਾ ਮਿਲਦਾ ਕਦੇ, ਚਾਹੇ ਵਿਜ਼ਟਰ ਤਾਂ ਆਉਂਗੇ ਤਾਂ ਸਹੀ, ਕੋਈ ਐਡਾ ਤਾਂ ਨਹੀਂ ਗੱਲ ਹੈਗੀ।
ਨਾ ਬਾਈ ਫਿਰ ਹੁਣ ਉੱਧਰ ਹੀ ਰਹਾਂਗੇ, ਹੁਣ ਇੱਥੇ ਵਿਜ਼ਟਰ ਲਾ ਕੇ ਕਿ- ਕਿੰਨੀ ਕੁ ਵਾਰੀ ਆਈ ਜਾਵਾਂਗੇ।
ਹੈਂ,
ਹਾਂ ਇੱਥੇ ਟਿ- ਤੁਹਾਨੂੰ ਪਤਾ ਹੀ ਆ ਟਿਕਟਾਂ ਦੇ ਕਰ।
ਟਿਕਟ ਹੁਣ ਕਿੰਨੇ ਦੀ ਹੋਈ ਆ? ਫਰਵਰੀ ਦੀ ਕਿੰਨੇ ਦੀ ਹੋਈ ਆ?
ਹੁਣ ਮੇਰੀ ਹੋ ਗਈ ਪੰਦਰਾਂ ਸੌ ਡਾਲਰ ਦੀ ਹੋਈ ਆ।
ਚਲੋ ਉਹ ਕੁਛ ਠੀਕ ਹੋ ਗਈ ਹੈ ਨਾ ਉਹ ਵੀ, ਨਹੀਂ ਤਾਂ ਪਹਿਲਾਂ ਬਾਹਲੀਆਂ ਮਹਿੰਗੀਆਂ ਸੀ ਨਾ।
ਹਾਂ ਹਾਂ ਪਹਿਲਾਂ ਬਾਹਲੀਆਂ ਮਹਿੰਗੀਆਂ ਸੀਗੀਆਂ ਪਹਿਲਾਂ ਲੈ ਲਾ।
ਹੁਣ ਬੰਦੇ ਬੰਦੇ ਘਟਾਤੇ ਨਾ ਇਹਨਾਂ ਨੇ ਆਉਣੇ ਜਾਣੇ, ਹਨਾ।
ਹਾਂ ਹੁਣ ਕਿਤੇ ਫਿਰ ਯਾਰ ਹੁਣ ਮੈਂ ਹੁਣ ਤੇ ਮੈਂ ਅਠਾਈ ਸਾਲਾਂ ਦਾ ਤਾਂ ਹੋ ਗਿਆ, ਠੀਕ ਆ, ਸੱਠ ਸੱਠ ਸਾਲ ਦੀ ਮੇਰੇ ਮਾਂ ਪਿਓ ਦੀ ਉਮਰ ਹੋ ਗਈ, ਠੀਕ ਆ।
ਹੂੰ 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 ਹੂੰ
ਹੁਣ ਫਿਰ ਉਹ ਆਪਦੇ ਮਾਂ ਪਿਓ ਕੋਲ ਹੀ ਰਹੀ ਬੰਦਾ, ਹੁਣ ਇੱਥੇ ਥੋੜ੍ਹੀ ਰਹੂਗਾ, ਠੀਕ ਆ।
ਹੂੰ
ਟੇਕ ਕੇਅਰ ਤਾਂ ਕਰਨੀ ਜ਼ਰੂਰੀ ਹੈ ਨਾ, ਠੀਕ ਆ ਨਾ।
ਹੂੰ ਬਾਪੂ ਵੀਰੇ ਤਾਂ ਗੇੜਾ ਗੂੜਾ ਮਰਾਇਆ ਕਿ ਨਹੀਂ?
ਮੈਂ ਲਾਇਆ ਸੀਗਾ ਵਿਜ਼ਟਰ ਵੀਜ਼ਾ ਜੀ, ਮੇਰੇ ਇਹਨਾਂ ਨੇ ਦਿੱਤਾ ਨਹੀਂ ਹੈਗਾ।
ਹਾਂ,
ਜਦੋਂ ਮੈਂ ਵਰਕ ਤੇ ਹੋਇਆ ਸੀ, ਮੈਂ ਵਿਜ਼ਟਰ ਵੀਜ਼ਾ ਵੀ ਅਪਲਾਈ ਕੀਤਾ, ਹੂੰ ਤੇ ਉਹ ਵੀ ਨਹੀਂ ਵੱਜਿਆ।
ਅੱਛਾ, ਉਹ ਵੀ ਨਹੀਂ ਵੱਜਿਆ ਗੇੜਾ ਹੈ। ਹੂੰ ਕੁਛ ਹੋਰ ਬਾਈ ਕੀ ਕਹਿਣਾ ਚਾਹੁੰਦਾ? ਚਲੋ ਫਿਰ ਆਪਾਂ ਕਰੀਏ ਸਮਾਪਤੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬਾਈ ਆਪਦਾ ਦੇਖ ਸਮਝ ਕੇ, ਸੋਚ ਸਮਝ ਕੇ ਆਇਓ, ਨਹੀਂ ਤਾਂ ਆਪਦਾ ਇੰਡੀਆ ਕੁਝ ਕਰ ਲਓ, ਨਹੀਂ ਕਿਤੇ ਹੋਰ ਚਲੇ ਜਾਓ, ਬਸ ਇਹ ਕੈਨੇਡਾ ਨਾ ਆਓ ਬਸ।
ਹੂੰ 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 ਕੈਨੇਡਾ ਦਾ ਮਨ ਖੱਟਾ ਹੋ ਗਿਆ ਹੈ।
ਹੂੰ ਮਨ ਖੱਟਾ ਹੋਗਾ।
ਠੀਕ ਆ ਬਾਈ।
ਖਰਚੀ ਖਰਚੇ ਬਹੁਤ ਨੇ ਇੱਥੇ ਜੀ।
ਹਾਂ ਹਾਂ, ਖਰਚਾ ਤਾਂ ਬਹੁਤ ਵੱਧ ਗਿਆ ਨਾ।
ਹਾਂ ਖਰਚੇ ਹਾਂ ਖਰਚੇ ਬਹੁਤ ਨੇ।
ਹਾਂ
ਜਿਹੜੀ ਬੇਸਮੈਂਟ ਚਾਰ ਸੌ ਤੇ ਹੁੰਦੀ ਸੀਗੀ, ਉਹ ਛੇ ਸੌ ਸੱਤ ਸੌ ਤੇ ਪਹੁੰਚੀ ਪਈ ਆ, ਹਾਂ, ਸਿੰਗਲ ਬੰਦੇ ਨੂੰ।
ਹਾਂ, ਸੰਗ ਸਿੰਗਲ ਬੰਦੇ ਨੂੰ। ਹੂੰ
ਤੇ ਉਹ ਤੋਂ ਬਾਅਦ ਤੁਸੀਂ ਲਾ ਲਓ ਵੀ ਪੈਸਾ ਉਨੀਆਂ ਇਨਕਮਾਂ ਵਧੀਆ ਨਹੀਂ ਹੈ, ਵਧੀਆ ਨਹੀਂ ਹੈਗੀਆਂ ਇੱਥੇ।
ਹੂੰ ਤੇ ਵੀਰੇ ਕਈ ਭਰਾ ਕਹਿਣਗੇ ਵੀ ਨੈਗੇਟਿਵ ਕਰਦੇ ਹੋ, ਮੈਂ ਤੁਹਾਨੂੰ ਜਾਣ ਜਾਣ ਵੇਲੇ ਜਾਂ ਬਸ ਇੱਕ ਗੱਲ ਕਹਿਣੀ, ਨੈਗੇਟਿਵ ਨਹੀਂ ਕਰਦੇ। ਇਹ ਬਾਈ ਨੇ ਆਪਣਾ ਪੱਖ ਦੱਸਿਆ, ਠੀਕ ਆ, ਵੀ ਇਹਦੇ ਨਾਲ ਜੋ ਹੋਇਆ, ਮੈਨੂੰ ਨਹੀਂ ਪਤਾ ਬਾਈ ਉੱਥੇ ਗਲਤ ਸੀ ਜਾਂ ਬਾਈ ਨਾਲ ਸੱਚੀ ਹੋਇਆ, ਠੀਕ ਆ, ਇਹ ਬਾਈ ਦਾ ਪੱਖ ਆ। ਨੰਬਰ ਦੋ ਤੇ ਹੁਣ ਜਿਹੜੇ ਬੰਦੇ ਬਾਈ ਕਹਿੰਦਾ ਮੇਰੇ ਨਾਲ ਛੇ ਜਣੇ ਸੀ ਕੰਮ ਕਰਦੇ ਸੀ, ਜਿਹਨੂੰ ਤਿੰਨ ਨੂੰ ਪੀਆਰ ਮਿਲ ਗਈ, ਉਹਦੇ ਲਈ ਤਾਂ ਕੈਨੇਡਾ ਵਧੀਆ ਹੀ ਆ ਨਾ। ਤੇ ਜਿਹੜਾ ਬਾਈ ਹੁਣ ਵਿੱਚ ਰਹਿ ਗਿਆ, ਜਾਣੀ ਜਿਵੇਂ ਵੀਰ ਦੇ ਕਹਿਣ ਦੇ ਅਨੁਸਾਰ ਵੀ ਮੇਰੇ ਕੋਲ ਸਕਿੱਲ ਜੋਬ ਵੀ ਸੀਗੀ, ਸਭ ਕੁਝ ਸੀਗਾ, ਮੈਂ ਦੁਬਾਰਾ ਆਇਲਸ ਵੀ ਕੀਤੀ ਆ ਸਾਰੀ, ਮੈਂ ਜਿਹੜੀਆਂ ਜਿਹੜੀਆਂ ਇਹਨਾਂ ਨੇ ਮਤਲਬ ਰੱਖੀਆਂ ਹੋਈਆਂ ਸੀਗੀਆਂ ਉਹ ਸਾਰੇ ਸਾਰੇ ਮੈਂ ਚੀਜ਼ਾਂ ਕਵਰ ਕੀਤੀਆਂ ਨੇ, ਤਾਂ ਵੀ ਇੱਥੇ ਇਹ ਹਾਲਾਤ ਹੋਏ ਪਏ ਨੇ। ਤਾਂ ਤੁਹਾਡੇ ਨਾਲ ਇੱਕ ਸਾਂਝੀ ਕਰਨੀ ਸੀ ਵੀਡੀਓ ਅੱਗੇ ਵਾਲੇ ਆਉਣ ਦੇ ਯੂਥ ਲਈ, ਅਵੇਅਰਨੈਸ ਲਈ, ਜਾਂ ਜਿਹੜੇ ਇੱਥੇ ਸਟੱਡੀ ਕਰ ਰਹੇ ਨੇ, ਵਰਕ ਤੇ ਨੇ, ਉਹਨਾਂ ਦੇ ਲਈ ਵੀ ਆਪਣਾ ਹੁਣੇ ਸਟੱਡੀ ਦੇ ਚੱਲਦੇ ਦੌਰਾਨ ਆਪਣੀ ਕੋਈ ਵੀ ਆਪਣੀ ਜਿਵੇਂ ਆਪਣਾ ਥੋੜ੍ਹਾ ਅੱਗੇ ਰਸਤਾ ਕੋਈ ਬਣਦਾ ਉਹ ਆਪਣਾ ਦੇਖ ਲਓ। ਤੇ ਵੀਡੀਓ ਚੰਗੀ ਲੱਗੀ, ਕੋਈ ਸੁਨੇਹਾ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।